ਬਹੁਤ ਅਨਾਜ ਪ੍ਰਾਪਤ ਹੋਵੇ, ਇਹਦੇ ਚੋਂ ਮੈਨੂੰ ਬਹੁਤ ਕਮਾਈ ਆਵੇ, ਪਰ ਉਹਦੇ ਵਿੱਚ ਉਹ ਕੁਛ ਬੀਜੇ ਨਾ, ਤਾਂ ਕੀ ਉਹਦੇ ਵਿੱਚੋਂ ਕੁਛ ਵੱਢ ਸਕਦਾ ਆ? ਹਾਂ, ਵੱਢ ਸਕਦਾ ਆ, ਘਾਹ ਤੇ ਜੰਗਲੀ ਬੂਟੀਆਂ, ਪਰ ਫਸਲ ਨਹੀਂ ਵੱਢ ਸਕਦਾ। ਇਦਾਂ ਹੀ ਮਨੁੱਖ ਦੇ ਜੀਵਨ ਦੇ ਅੰਦਰ ਆ। ਮਨੁੱਖ ਦਾ ਜੀਵਨ ਇੱਕ ਖੇਤ ਦੀ ਨਿਆਈ ਆ। ਜੇ ਤਾਂ ਮਨੁੱਖ ਇਹਦੇ ਵਿੱਚ ਚੰਗੀ ਚੀਜ਼ ਬੀਜੂਗਾ ਤਾਂ ਉਹ ਆਪਣੇ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਦੀ ਫਸਲ ਕੱਟੂਗਾ, ਪਰ ਜੇ ਉਹ ਕੁਛ ਵੀ ਚੰਗੀ ਚੀਜ਼ ਬੀਜਦਾ ਨਹੀਂ ਆ ਤੇ ਉਹਦੀ ਜ਼ਿੰਦਗੀ ਦੇ ਵਿੱਚ ਉਲਝਣਾਂ, ਸਮੱਸਿਆਵਾਂ, ਪਰੇਸ਼ਾਨੀਆਂ, ਬਿਮਾਰੀਆਂ, ਹੋਰ ਸਭ ਚੀਜ਼ਾਂ ਜੰਗਲੀ ਬੂਟੀ ਦੀ ਨਿਆਈ ਜਿਹੜੀਆਂ ਆ ਉਹ ਆਪਣੇ ਆਪ ਉੱਗਦੀਆਂ ਆ। ਪਰ ਚੰਗੀ ਫਸਲ ਲੈਣ ਦੇ ਲਈ ਕੀ ਕਰਨਾ ਪੈਂਦਾ? ਬੀਜ ਉੱਤਮ ਕਿਸਮ ਦਾ ਹੋਣਾ ਚਾਹੀਦਾ ਆ। ਔਰ ਇੱਦਾਂ ਨਹੀਂ ਕਿ ਤੁਸੀਂ ਬੀਜ ਬੀਜ ਕੇ ਭੁੱਲ ਗਏ ਆ, ਪਰ ਉਸ ਬੀਜ ਦੀ ਤੁਹਾਨੂੰ ਨਿਗਰਾਨੀ ਕਰਨੀ ਪੈਂਦੀ ਆ, ਉਸ ਬੀਜ ਨੂੰ ਪਾਣੀ ਦੇਣਾ ਪੈਂਦਾ ਆ, ਸਿੰਜਣਾ ਪੈਂਦਾ ਆ, ਰਾਖੀ ਕਰਨੀ ਪੈਂਦੀ ਆ। ਔਰ ਰੁੱਤ ਦੇ ਵੇਲੇ ਜਦੋਂ ਉਹਦਾ ਰਾਈਟ ਟਾਈਮ ਆਉਂਦਾ ਆ, ਉਦੋਂ ਤੁਸੀਂ ਉਹਨੂੰ ਕੱਟ ਸਕਦੇ ਆ। ਹਾਲੇਲੂਇਆ। ਇੱਦਾਂ ਹੀ ਸਾਡੇ ਜੀਵਨ ਦੇ ਵਿੱਚ ਆ, ਅਸੀਂ ਆਪਣੇ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਬੀਜਣੀਆਂ ਆ ਔਰ ਰਖਵਾਲੀ ਕਰਨੀ ਆ ਉਹਨਾਂ ਦੀ, ਕਿ ਕੋਈ ਪੰਛੀ ਉਸ ਚੰਗੇ ਬੀਜ ਨੂੰ ਚੁੱਕ ਕੇ ਨਾ ਲੈ ਜਾਵੇ। ਔਰ ਅਸੀਂ ਨਿਗਹਿਬਾਨੀ ਕਰਨੀ ਹੈ ਕਿ ਬੀਜ ਨੇ ਜੜ ਫੜੀ ਕਿ ਨਹੀਂ, ਬੀਜ ਅੰਕੁਰਿਤ ਹੋਇਆ ਕਿ ਨਹੀਂ, ਉਂਗਰਿਆ ਕਿ ਨਹੀਂ, ਔਰ ਉਹਨੂੰ ਸਮੇਂ ਸਿਰ ਪਾਣੀ ਦੇਣਾ ਆ। ਭਾਵ ਉਸ ਚੰਗਿਆਈ ਦੇ ਲਈ ਪ੍ਰਾਰਥਨਾ ਕਰਨੀ ਔਰ ਆਪਣੀ ਚੰਗਿਆਈ ਨੂੰ ਸੰਭਾਲ ਕੇ ਰੱਖਣਾ, ਸਗੋਂ ਉਸ ਚੰਗਿਆਈ ਨੂੰ ਵਧਣ ਦੇਣਾ ਹੈ ਆਪਣੀ ਜ਼ਿੰਦਗੀ ਦੇ ਵਿੱਚ। ਔਰ ਜਦੋਂ ਸਾਡੇ ਜੀਵਨ ਦੇ ਵਿੱਚ ਚੰਗਿਆਈ ਵਧੂਗੀ ਤੇ ਅਸੀਂ ਚੰਗੀ ਫਸਲ ਨੂੰ ਕੱਟਾਂਗੇ ਵੀ। ਹਾਲੇਲੂਇਆ। ਸੋ ਆਓ ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਾਂਗੇ ਗਲਾਤੀਆਂ ਦੀ ਕਿਤਾਬ, ਬੁੱਕ ਆਫ ਗਲੇਸ਼ੀਅਨਸ, ਉਹਦਾ 6ਵਾਂ ਨੰਬਰ ਅਧਿਆਇ ਤੇ ਉਹਦੀ 7 ਤੋਂ 9 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਕਹਿੰਦਾ ਤੁਸੀਂ ਧੋਖਾ ਨਾ ਖਾਓ, ਪਰਮੇਸ਼ਵਰ ਠੱਠਿਆਂ ਵਿੱਚ ਨਹੀਂ ਉਡਾਈਦਾ, ਕਿਉਂਕਿ ਮਨੁੱਖ ਜੋ ਕੁਝ ਬੀਜਦਾ ਸੋਈਓ ਵੱਢੇਗਾ ਵੀ। ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ ਉਹ ਸਰੀਰੋਂ ਵਿਨਾਸ਼ ਨੂੰ ਵੱਢੇਗਾ, ਅਤੇ ਜਿਹੜਾ ਆਤਮਾ ਲਈ ਬੀਜਦਾ ਹੈ ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ। ਅਤੇ ਭਲਾਈ ਕਰਦਿਆਂ ਅਸੀਂ ਅੱਕ ਨਾ ਜਾਈਏ, ਕਿਉਂਕਿ ਜੇ ਹੌਸਲਾ ਨਾ ਹਾਰੀਏ ਤਾਂ ਵੇਲੇ ਸਿਰ ਵੱਢਾਂਗੇ। Hallelujah, hallelujah. ਸੋ ਪਰਮੇਸ਼ਵਰ ਦੀ ਵਡਿਆਈ ਹੋਵੇ। ਵਚਨ ਸਾਨੂੰ ਕੀ ਕਹਿੰਦਾ? ਧੋਖਾ ਨਾ ਖਾਓ। ਅੱਜ ਬਹੁਤ ਸਾਰੇ ਲੋਕ ਧੋਖਾ ਖਾ ਜਾਂਦੇ ਆ।
ਬਹੁਤ ਸਾਰੀਆਂ ਕਨਫਿਊਜ਼ਨਸ ਆ, ਦੋ ਚਿੱਤੀਆਂ ਆ, ਉਲਝਣਾਂ ਆ, ਉਹ ਗੱਲਾਂ ਸੁਣ ਕੇ ਉਲਝ ਜਾਂਦੇ ਆ। ਕਈ ਵਾਰੀ ਉਹਨਾਂ ਨੂੰ ਲੱਗਦਾ ਕਿ ਇਹ ਸਿਧਾਂਤ ਜਿਹੜਾ ਆ ਇਹ ਸਾਡੇ ਲਈ ਨਹੀਂ ਆ। ਵੱਖ-ਵੱਖ ਤਰ੍ਹਾਂ ਦੀ ਡਾਕਟਰੀਨ ਆ ਹਰੇਕ ਕਿਸੇ ਦੇ ਕੋਲੇ, ਤਾਂ ਉਹ ਕਈ ਵਾਰੀ ਕਨਫਿਊਜ਼ ਹੋ ਜਾਂਦੇ ਆ। ਪਰ ਵਚਨ ਕੀ ਕਹਿੰਦਾ ਆ? ਧੋਖਾ ਨਾ ਖਾਓ। ਧੋਖਾ ਕੌਣ ਖਾਂਦਾ ਆ? ਜਿਹਦੇ ਕੋਲੇ ਇਲਮ ਨਹੀਂ ਆ, ਜਿਹਦੇ ਕੋਲੇ ਗਿਆਨ ਨਹੀਂ ਆ। ਜੇ ਤਾਂ ਤੁਸੀਂ ਵਚਨ ਨੂੰ ਆਪ ਪੜ੍ਹਿਆ ਆ ਔਰ ਉਸ ਵਚਨ ਨੂੰ ਤੁਸੀਂ ਪ੍ਰਾਰਥਨਾ ਕਰਕੇ ਮੰਗਿਆ ਆ ਕਿ ਪਰਮੇਸ਼ਵਰ ਦਾ ਆਤਮਾ ਮੈਨੂੰ ਇਸ ਵਚਨ ਚੋਂ ਸਿਖਾਵੇ, ਤਾਂ ਜ਼ਰੂਰ ਪਰਮੇਸ਼ਵਰ ਦੇ ਆਤਮਾ ਨੇ ਤੁਹਾਨੂੰ ਐਗਜ਼ੈਕਟਲੀ ਉਦਾਂ ਸਿਖਾਉਣਾ, ਐਨ ਉਦਾਂ ਹੀ ਸਿਖਾਉਣਾ ਜੋ ਪਰਮੇਸ਼ਵਰ ਚਾਹੁੰਦੇ ਆ ਕਿ ਤੁਸੀਂ ਕਰੋ ਔਰ ਜੋ ਹਕੀਕਤ ਵਿੱਚ ਉਸ ਵਚਨ ਦਾ ਅਰਥ ਆ। ਪਰ ਜੇ ਤੁਸੀਂ ਖੁਦ ਪੜ੍ਹਿਆ ਨਹੀਂ ਆ, ਪਰ ਸੁਣੀਆਂ ਸੁਣਾਈਆਂ ਗੱਲਾਂ ਹੀ ਆ, ਫੇਰ ਮਨੁੱਖ ਡੋਲ ਸਕਦਾ ਆ, ਉਲਝ ਸਕਦਾ ਕਿਸੇ ਦੀਆਂ ਗੱਲਾਂ ਵਿੱਚ, ਕਿਉਂਕਿ ਉਹਦਾ ਆਪਣਾ ਕੋਈ ਤਜਰਬਾ ਨਹੀਂ ਆ, ਉਹਨੇ ਆਪ ਪੜ੍ਹਿਆ ਨਹੀਂ ਆ। ਫਿਰ ਉਹਨੂੰ ਜੇ ਕਿਸੇ ਨੇ ਕਿਹਾ ਇਦਾਂ ਨਹੀਂ ਇਦਾਂ ਲਿਖਿਆ ਹੈ, ਉਹਨੇ ਉਦਾਂ ਹੀ ਮੰਨ ਜਾਣਾ, ਕਿਉਂਕਿ ਆਪ ਤਾਂ ਪੜ੍ਹਿਆ ਨਹੀਂ ਵਚਨ ਨੂੰ। ਪਰ ਜੇ ਤੁਸੀਂ ਆਪ ਪ੍ਰੈਕਟਿਸ ਕਰਦੇ ਆ, ਵਚਨ ਨੂੰ ਤੁਸੀਂ ਪੜ੍ਹਦੇ ਆ, ਭਾਵੇਂ ਥੋੜਾ ਹੀ ਰੋਜ਼ ਪੜ੍ਹੋ, ਜ਼ਰੂਰ ਪੜ੍ਹਿਆ ਕਰੋ, ਫਿਰ ਤੁਹਾਨੂੰ ਆਪ ਨੂੰ ਨੌਲੇਜ ਆ ਵੀ ਨਹੀਂ ਬਾਈਬਲ ਦੇ ਵਿੱਚ, ਪਵਿੱਤਰ ਸ਼ਾਸਤਰ ਦੇ ਵਿੱਚ ਇਦਾਂ ਲਿਖਿਆ ਆ। ਤੇ ਜਿਹੜਾ ਆਪ ਵਚਨ ਨੂੰ ਪੜ੍ਹਦਾ ਆ ਔਰ ਪ੍ਰਾਰਥਨਾ ਕਰਦਾ ਆ ਕਿ ਪਵਿੱਤਰ ਆਤਮਾ ਜੀ ਮੇਰੀ ਅਗਵਾਈ ਕਰੋ, ਔਰ ਪਰਮੇਸ਼ਵਰ ਦਾ ਆਤਮਾ ਜਿਨ੍ਹਾਂ ਨੂੰ ਸਮਝ ਦਿੰਦਾ ਆ, ਉਹ ਕਦੀ ਵੀ ਧੋਖਾ ਨਹੀਂ ਖਾਂਦੇ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਪਰਮੇਸ਼ਵਰ ਦੇ ਵਚਨ ਦੇ ਉੱਤੇ। ਔਰ ਵਚਨ 'ਚ ਕੀ ਲਿਖਿਆ? ਤੁਸੀਂ ਧੋਖਾ ਨਾ ਖਾਓ। ਤਾਂ ਧੋਖੇ ਤੋਂ ਬਚਣ ਦੇ ਲਈ ਕੀ ਕਰਨਾ ਪਊਗਾ? ਟ੍ਰੇਨਡ ਹੋਣਾ ਪੈਣਾ ਹੈ, ਸਾਨੂੰ ਗਿਆਨ ਹਾਸਲ ਕਰਨਾ ਪੈਣਾ ਹੈ। ਔਰ ਕਹਿੰਦਾ ਪਰਮੇਸ਼ਵਰ ਠੱਠਿਆਂ ਵਿੱਚ ਨਹੀਂ ਉਡਾਈਦਾ। ਬਹੁਤ ਸਾਰੇ ਲੋਕ ਆ ਜੋ ਪਰਮੇਸ਼ਵਰ ਨੂੰ ਮਜ਼ਾਕ ਦੇ ਵਿੱਚ ਉਡਾ ਦਿੰਦੇ ਆ। ਕੋਈ ਵੀ ਉਹਨਾਂ ਨੇ ਗੱਲ ਕਰਨੀ ਆ, ਪਰਮੇਸ਼ਵਰ ਦਾ ਨਾਮ ਇਸਤੇਮਾਲ ਕਰ ਲੈਣਾ ਆ, ਗੱਲ ਆਪਣੇ ਮਨ ਦੀ ਕਹਿ ਦੇਣੀ ਆ, ਜਾਂ ਫਿਰ ਰੱਬ ਦੇ ਨਾਂ ਤੇ ਵੀ ਹਾਸੇ ਮਸ਼ਕੂਲੇ ਕਰਦੇ ਆ।
ਜਾਂ ਪਰਮੇਸ਼ਵਰ ਦੀਆਂ ਉਹ ਗੱਲਾਂ ਜਿਹੜੀਆਂ ਉਹਨਾਂ ਦੀ ਸਮਝ ਤੋਂ ਪਰੇ ਆ। ਸਿਆਣੇ ਕਹਿੰਦੇ ਆ ਕਿ ਅਧੂਰਾ ਗਿਆਨ ਖਤਰਨਾਕ ਹੁੰਦਾ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਕੋਲੇ ਅਲਪ ਗਿਆਨ ਆ, ਅਧੂਰਾ ਗਿਆਨ ਆ, ਲਿਟਲ ਨੌਲੇਜ ਆ, ਔਰ ਉਹਨਾਂ ਨੂੰ ਲੱਗਦਾ ਆ ਕਿ ਇਹ ਸਹੀ ਨਹੀਂ ਆ, ਕਰਕੇ ਉਹਨਾਂ ਨੂੰ ਉਹਦੇ ਪਿਛਲਾ ਤੱਥ ਪਤਾ ਨਹੀਂ ਆ, ਲੌਜਿਕ ਪਤਾ ਨਹੀਂ ਆ। ਔਰ ਉਹ ਕੀ ਕਰਦੇ ਆ? ਉਹ ਪਰਮੇਸ਼ਵਰ ਦੇ ਵਚਨਾਂ ਨੂੰ, ਕਿਉਂਕਿ ਵਚਨ ਹੀ ਪਰਮੇਸ਼ਵਰ ਆ, ਪਰਮੇਸ਼ਵਰ ਕੋਈ ਮੂਰਤ ਨਹੀਂ ਆ ਕਿ ਅਸੀਂ ਕਹੀਏ ਕਿ ਫਲਾਨੀ ਚੀਜ਼ ਪਰਮੇਸ਼ਵਰ ਆ। ਬਾਣੀ ਵਿੱਚ ਲਿਖਿਆ ਕਿ ਸ਼ਬਦ ਹੀ ਪਰਮੇਸ਼ਵਰ ਹੈ। ਤਾਂ ਉਹ ਪਰਮੇਸ਼ਵਰ ਦੇ ਵਚਨ ਨੂੰ ਮਖੌਲ ਦੇ ਵਿੱਚ ਉਡਾਉਂਦੇ ਆ। ਪਰ ਇੱਥੇ ਸਾਨੂੰ ਬਾਣੀ ਕੀ ਕਹਿੰਦੀ ਆ? ਪਰਮੇਸ਼ਵਰ ਠੱਠਿਆਂ ਵਿੱਚ ਨਹੀਂ ਉਡਾਈਦਾ। ਕਦੀ ਵੀ ਪਰਮੇਸ਼ਵਰ ਦੇ ਵਚਨ ਦਾ ਮਖੌਲ ਨਾ ਬਣਾਓ। ਕਦੀ ਵੀ ਇਹੋ ਜਿਹੀ ਥਾਂ ਤੇ ਜਿੱਥੇ ਬਿਲਕੁਲ ਗਲਤ ਕੰਮ ਹੋ ਰਿਹਾ ਆ, ਤੁਸੀਂ ਉਸ ਕੰਮ ਨੂੰ ਪਰਮੇਸ਼ਵਰ ਦੇ ਕਿਸੇ ਵੀ ਵਚਨ ਦੇ ਨਾਲ ਜੋੜ ਕੇ ਮਜ਼ਾਕ ਬਣਾਉਂਦੇ ਹੋ, ਇਹ ਨੌਨਸੈਂਸ ਆ, ਇਹ ਚੰਗੀ ਗੱਲ ਨਹੀਂ ਆ। ਆ ਲਿਖਿਆ, ਮਨੁੱਖ ਜੋ ਕੁਝ ਬੀਜਦਾ ਸੋਈ ਵੱਢੇਗਾ ਵੀ। ਅਗਰ ਕੋਈ ਮਨੁੱਖ ਪਰਮੇਸ਼ਵਰ ਦਾ ਮਜ਼ਾਕ ਬਣਾਉਂਦਾ ਆ, ਇਹ ਉਸ ਮਨੁੱਖ ਨੂੰ ਲੱਗਦਾ ਆ ਕਿ ਮੈਂ ਪਰਮੇਸ਼ਵਰ ਦਾ ਮਜ਼ਾਕ ਬਣਾ ਰਿਹਾ। ਪਰਸਨਲੀ ਮੈਨੂੰ ਲੱਗਦਾ ਕਿ ਕੋਈ ਮਨੁੱਖ ਪਰਮੇਸ਼ਵਰ ਦਾ ਮਜ਼ਾਕ ਬਣਾਉਣ ਦੇ ਕਾਬਿਲ ਹੈ ਹੀ ਨਹੀਂ। ਆਪਣੇ ਆਪ ਦੇ ਵਿੱਚ ਮਨੁੱਖ ਚਾਤਰ ਬਣਦਾ ਆ, ਕੁਝ ਵੀ ਬੋਲਦਾ ਆ, ਪਰ ਸੱਚ ਤਾਂ ਇਹੀ ਆ। ਔਰ ਵਚਨ ਕੀ ਦੱਸਦਾ? ਜੋ ਕੁਝ ਮਨੁੱਖ ਬੀਜੂਗਾ ਉਹੀ ਉਹਨੂੰ ਵੱਢਣਾ ਪੈਣਾ ਆ। ਅਗਰ ਕੋਈ ਮਨੁੱਖ ਪਰਮੇਸ਼ਵਰ ਦੇ ਵਚਨ ਦਾ ਮਜ਼ਾਕ ਬਣਾਉਂਦਾ ਆ, ਤਾਂ ਉਸ ਮਨੁੱਖ ਦਾ ਮਜ਼ਾਕ ਬਣਦਿਆਂ ਵੀ ਚਿਰ ਨਹੀਂ ਲੱਗਣਾ। ਅਗਰ ਕੋਈ ਮਨੁੱਖ ਪਰਮੇਸ਼ਵਰ ਨੂੰ ਠੱਠਿਆਂ ਵਿੱਚ ਉਡਾਉਂਦਾ ਆ, ਮਖੌਲਾਂ ਦੇ ਵਿੱਚ ਉਡਾਉਂਦਾ ਆ, ਤੇ ਉਹਨਾਂ ਮਨੁੱਖਾਂ ਦਾ ਵੀ ਮਖੌਲ ਬਣਦਿਆਂ ਤੁਸੀਂ ਜ਼ਰੂਰ ਆਪਣੀਆਂ ਅੱਖਾਂ ਨਾਲ ਦੇਖਿਆ ਹੋਊਗਾ, ਜਿਨ੍ਹਾਂ ਨੇ ਪਰਮੇਸ਼ਵਰ ਦਾ ਮਖੌਲ ਉਡਾਇਆ, ਪਰਮੇਸ਼ਵਰ ਦੇ ਕੰਮਾਂ ਦਾ ਮਖੌਲ ਉਡਾਇਆ, ਪਰਮੇਸ਼ਵਰ ਦੀ ਬਾਣੀ ਦਾ ਮਖੌਲ ਉਡਾਇਆ, ਹਸਪਤਾਲਾਂ ਦੇ ਵਿੱਚ ਪਏ ਦੇਖੇ ਹੋਊਗੇ, ਉੱਜੜੇ ਘਰਾਂ ਦੇ ਵਿੱਚ ਦੇਖੇ ਹੋਊਗੇ, ਕੋਈ ਉਹਨਾਂ ਨੂੰ ਪੁੱਛਣ ਦੱਸਣ ਵਾਲਾ ਨਹੀਂ ਹੋਊਗਾ, ਉਹਨਾਂ ਦੀਆਂ ਚੀਕਾਂ ਨਿਕਲਦੀਆਂ ਹੋਣਗੀਆਂ ਪਰ ਸੁਣਨ ਵਾਲਾ ਕੋਈ ਨਹੀਂ ਹੋਊਗਾ। ਬਹੁਤ ਸਾਰੇ ਲੋਕਾਂ ਨੂੰ ਤੁਸੀਂ ਆਪਣੀ ਅੱਖੀਂ ਦੇਖਿਆ ਹੋਊਗਾ ਜਾਂ ਕੰਨਾਂ ਨਾਲ ਉਹਨਾਂ ਦਾ ਹਾਲ ਸੁਣਿਆ ਹੋਊਗਾ, ਜਿਨ੍ਹਾਂ ਨੇ ਪਰਮੇਸ਼ਵਰ ਦਾ ਮਜ਼ਾਕ ਉਡਾਇਆ।
ਸੋ ਡੀਅਰ ਫੈਲੋਜ਼, ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਕਿ ਕਦੀ ਵੀ ਪਰਮੇਸ਼ਵਰ ਦਾ ਤੇ ਕੀ, ਕਦੀ ਕਿਸੇ ਮਨੁੱਖ ਦਾ ਵੀ ਮਜ਼ਾਕ ਨਾ ਉਡਾਓ, ਕਿਉਂਕਿ ਜੋ ਅਸੀਂ ਬੀਜਾਂਗੇ ਉਹੀ ਸਾਨੂੰ ਵੱਢਣਾ ਪੈਣਾ ਆ। ਅਗਰ ਤੁਸੀਂ ਕਿਸੇ ਦੇ ਲਈ ਦੁਰਬਚਨ ਬੀਜਦੇ ਹੋ, ਕਿਸੇ ਨੂੰ ਦੁਰਬਚਨ ਬੋਲਦੇ ਹੋ, ਉਹ ਤੁਹਾਨੂੰ ਮੋਹਰਿਓਂ ਕੁਝ ਨਹੀਂ ਕਹਿੰਦਾ, ਅੱਗੋਂ ਤੁਹਾਨੂੰ ਜਵਾਬ ਨਹੀਂ ਦਿੰਦਾ, ਗਲਤ ਰਿਪਲਾਈ ਨਹੀਂ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਤਾਂ ਉੱਥੇ ਦੁਰਬਚਨ ਬੀਜਿਆ ਸੀ ਤੇ ਤੁਹਾਨੂੰ ਉੱਥੇ ਜਿਹੜਾ ਆ ਕੁਝ ਵੱਢਣ ਨੂੰ ਨਹੀਂ ਮਿਲਿਆ, ਉੱਥੇ ਤੁਹਾਨੂੰ ਗਾਲਾਂ ਨਹੀਂ ਕਿਸੇ ਨੇ ਕੱਢੀਆਂ, ਕਿਸੇ ਦੂਜੇ ਥਾਂ ਤੇ ਸੁਣਨ ਨੂੰ ਮਿਲ ਜਾਣਗੀਆਂ। ਤੁਸੀਂ ਕਿਤੇ ਬੀਜੀਆਂ ਪਰ ਤੁਹਾਨੂੰ ਉਹ ਵੱਢਣੀਆਂ ਪੈਣੀਆਂ ਹੀ ਆ। ਤੁਸੀਂ ਕਿਸੇ ਨਾਲ ਧੋਖਾ ਕੀਤਾ, ਤੁਸੀਂ ਜਿਹੜੇ ਵਿਅਕਤੀ ਨਾਲ ਧੋਖਾ ਕੀਤਾ, ਅਗਰ ਉਹ ਤੁਹਾਨੂੰ ਧੋਖਾ ਨਹੀਂ ਦੇ ਰਿਹਾ, ਤੁਹਾਨੂੰ ਹੋਰ ਕਿਸੇ ਜਗ੍ਹਾ ਤੋਂ ਧੋਖਾ ਮਿਲ ਸਕਦਾ ਹੈ। ਪਰ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਧੋਖਾ ਬੀਜਿਆ ਆ ਤਾਂ ਧੋਖਾ ਇੱਕ ਦਿਨ ਤੁਹਾਨੂੰ ਕੱਟਣਾ ਪੈਣਾ ਆ। ਤੁਸੀਂ ਜੋ ਬੋਲਦੇ ਹੋ ਉਹ ਇੱਕ ਬੀਜ ਆ, ਤੁਸੀਂ ਜੋ ਕੰਮ ਕਰਦੇ ਹੋ ਉਹ ਇੱਕ ਬੀਜ ਆ, ਤੁਸੀਂ ਜੋ ਸੋਚਦੇ ਹੋ ਉਹ ਇੱਕ ਬੀਜ ਆ। ਇਹ ਪੂਰਾ ਬ੍ਰਹਿਮੰਡ ਜਿਹੜਾ ਆ ਇੱਕ ਖੇਤ ਆ ਜਿਸ ਦੇ ਅੰਦਰ ਤੁਸੀਂ ਹਰ ਵੇਲੇ ਬੀਜ ਬੀਜ ਰਹੇ ਹੋ। ਝੂਠ ਬੋਲ ਰਹੇ ਹੋ, ਝੂਠ ਸੁਣਨ ਨੂੰ ਮਿਲੇਗਾ। ਅੱਜ ਤੁਸੀਂ ਆਪਣੇ ਮਾਪਿਓ ਦੇ ਨਾਲ ਝੂਠ ਬੋਲਦੇ ਹੋ, ਕੱਲ ਨੂੰ ਤੁਹਾਡੇ ਬੱਚੇ ਤੁਹਾਡੇ ਨਾਲ ਝੂਠ ਬੋਲਣਗੇ। ਤੁਸੀਂ ਕਿਸੇ ਨਾਲ ਹੇਰਾਫੇਰੀ ਕਰ ਰਹੇ ਹੋ ਤਾਂ ਕੋਈ ਤੁਹਾਡੇ ਨਾਲ ਹੇਰਾਫੇਰੀ ਕਰੇਗਾ। ਇਹਦੇ ਉਲਟ ਜੇ ਤੁਸੀਂ ਪ੍ਰੇਮ ਬੀਜਦੇ ਹੋ ਤਾਂ ਤੁਹਾਨੂੰ ਪ੍ਰੇਮ ਹੀ ਮਿਲੇਗਾ। ਤੁਸੀਂ ਅੱਜ ਕਿਸੇ ਦਾ ਭਲਾ ਕੀਤਾ, ਉਸੇ ਵੇਲੇ ਤੁਹਾਡੀ ਜ਼ਿੰਦਗੀ 'ਚ ਭਲਾਈ ਨਹੀਂ ਆਈ, ਪਰ ਜਿਸ ਦਿਨ ਤੁਹਾਨੂੰ ਉੱਤਮ ਭਲਾਈ ਦੀ ਜ਼ਰੂਰਤ ਹੋਏਗੀ, ਤੁਸੀਂ ਭਲਾਈ ਨੂੰ ਪਾਓਗੇ ਆਪਣੇ ਜੀਵਨ ਦੇ ਵਿੱਚ। ਸੋ ਜਦੋਂ ਵੀ ਤੁਸੀਂ ਕੁਝ ਸੋਚਦੇ ਹੋ, ਚੇਤੇ ਰੱਖੋ ਕਿ ਮੇਰਾ ਇੱਕ ਥਾਟ, ਮੇਰਾ ਇੱਕ ਵਿਚਾਰ ਜਿਹੜਾ ਆ, ਇਹ ਬੀਜ ਆ ਇਸ ਯੂਨੀਵਰਸ ਦੇ ਅੰਦਰ, ਇਸ ਬ੍ਰਹਿਮੰਡ ਦੇ ਅੰਦਰ। ਮੈਂ ਜੋ ਬੋਲ ਰਿਹਾ ਆ ਉਹ ਇੱਕ ਬੀਜ ਆ। ਅਗਰ ਤੁਸੀਂ ਕਹਿ ਦਿੱਤਾ ਕਿ ਮੇਰੇ ਕੋਲੇ ਕੁਝ ਵੀ ਨਹੀਂ ਆ, ਤੁਸੀਂ ਕੀ ਬੀਜਿਆ? ਨਥਿੰਗ, ਮਤਲਬ ਕੁਝ ਵੀ ਨਹੀਂ। ਤਾਂ ਕੱਟੋਗੇ ਕੀ? ਕੁਝ ਵੀ ਨਹੀਂ। ਅਗਰ ਤੁਸੀਂ ਇਹ ਕਹਿੰਦੇ ਹੋ ਕਿ ਪਰਮੇਸ਼ਵਰ ਦਾ ਦਿੱਤਾ ਮੇਰੇ ਕੋਲੇ ਸਭ ਕੁਝ ਆ, ਤਾਂ ਤੁਸੀਂ ਕੀ ਬੀਜਿਆ? ਸਭ ਕੁਝ। ਔਰ ਕੱਟੋਗੇ ਕੀ? ਸਭ ਕੁਝ। ਅਗਰ ਤੁਸੀਂ ਕਹਿ ਰਹੇ ਹੋ ਕਿ ਮੈਂ ਬਿਮਾਰ ਰਹਿੰਦਾ ਆ, ਮੇਰੇ ਨਾਲ ਧੋਖਾ ਹੁੰਦਾ ਆ, ਲੋਕੀ ਮੈਨੂੰ ਚੰਗਾ ਨਹੀਂ ਸਮਝਦੇ, ਇਹ ਸਭ ਕੀ ਆ? ਬੀਜ। ਔਰ ਕੱਟਣਾ ਕੀ ਪਏਗਾ? ਇਹੀ ਕਿ ਕੋਈ ਤੁਹਾਡਾ ਇਤਬਾਰ ਨਹੀਂ ਕਰੇਗਾ, ਕੋਈ ਤੁਹਾਡੀ ਮਦਦ ਨਹੀਂ ਕਰੇਗਾ, ਤੁਹਾਨੂੰ ਥਾਂ ਥਾਂ ਤੇ ਧੋਖਾ ਮਿਲੇਗਾ। ਕਿਉਂ? ਕਿਉਂਕਿ ਤੁਸੀਂ ਇਸ ਬ੍ਰਹਿਮੰਡ ਦੇ ਅੰਦਰ ਬੀਜ ਰਹੇ ਹੋ। ਤੁਸੀਂ ਕਹਿੰਦੇ ਹੋ ਮੇਰਾ ਕੋਈ ਆਪਣਾ ਨਹੀਂ ਆ, ਔਰ ਜ਼ਿੰਦਗੀ ਭਰ ਤੁਸੀਂ ਇਕੱਲੇ ਰਹੋਗੇ। ਕਿਉਂ? ਕਿਉਂਕਿ ਤੁਸੀਂ ਬੀਜ ਕੀ ਬੀਜਿਆ ਕਿ ਮੇਰਾ ਕੋਈ ਆਪਣਾ ਹੈ ਹੀ ਨਹੀਂ।
ਪਰ ਜੋ ਤੁਸੀਂ ਕੱਟਣਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ, ਉਹਨੂੰ ਬੀਜਣਾ ਸ਼ੁਰੂ ਕਰੋ। ਪਰਮੇਸ਼ਵਰ ਨੇ ਮੇਰੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕੀਤਾ ਆ। ਪਰਮੇਸ਼ਵਰ ਮੇਰੇ ਨਾਲ ਆ, ਹਰ ਜਗ੍ਹਾ ਤੇ ਉਹਦੀ ਹਜ਼ੂਰੀ ਮੇਰੇ ਨਾਲ ਆ। ਪਰਮੇਸ਼ਵਰ ਨੇ ਹਰ ਜਗ੍ਹਾ ਤੇ ਮੈਨੂੰ ਐਕਸਟਰਾਆਰਡੀਨਰੀ ਫੇਵਰ ਦਿੱਤਾ ਆ। ਮੈਂ ਜਿੱਧਰ ਨੂੰ ਜਾਨਾ ਫਤਿਹ ਪਾਉਣਾ ਆ। ਮੈਂ ਜੋ ਵੀ ਕੰਮ ਕਰਦਾ ਮੈਨੂੰ ਕਦੀ ਘਟੀ ਨਹੀਂ ਹੁੰਦੀ। ਮੇਰਾ ਘਰ ਚੰਗੀਆਂ ਚੀਜ਼ਾਂ ਨਾਲ ਭਰਿਆ ਹੋਇਆ ਆ। ਮੈਂ ਉੱਤਮ ਬਰਕਤ ਨੂੰ ਪਾਇਆ ਹੋਇਆ ਆ। ਮੇਰਾ ਜੀਵਨ ਆਸ਼ੀਸ਼ ਦੇ ਨਾਲ ਭਰਪੂਰ ਜੀਵਨ ਆ। ਮੇਰੇ ਬੱਚੇ ਆਗਿਆਕਾਰੀ ਦੇ ਵਿੱਚ ਚੱਲਦੇ ਆ। ਮੇਰੇ ਬੱਚੇ ਪਰਮੇਸ਼ਵਰ ਦੇ ਭੈ ਦੇ ਵਿੱਚ ਰਹਿੰਦੇ ਆ। ਇਹ ਸਭ ਕੀ ਆ? ਚੰਗੀ ਕਿਸਮ ਦਾ ਬੀਜ। ਅਗਰ ਬੀਜ ਮਾੜਾ ਹੋਏ ਤਾਂ ਫਸਲ ਚੰਗੀ ਆਏਗੀ ਨਹੀਂ। ਬੀਜ ਜਿੰਨਾ ਉੱਤਮ ਹੋਏਗਾ, ਫਸਲ ਉਨੀ ਹੀ ਉੱਤਮ ਹੋਏਗੀ। ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਗੁੱਡ ਨਹੀਂ ਪਰ ਬੈਸਟ ਲੈਣਾ ਚਾਹੁੰਦੇ ਹੋ, ਚੰਗਾ ਨਹੀਂ ਪਰ ਉੱਤਮ, ਬਹੁਤ ਚੰਗਾ ਲੈਣਾ ਚਾਹੁੰਦੇ ਹੋ, ਤਾਂ ਉੱਤਮ ਕੀ ਕਿਸਮ ਦੇ, ਸਗੋਂ ਸਰਵ ਉੱਤਮ ਕਿਸਮ ਦੇ ਜਿਹੜੇ ਬੀਜ ਆ ਉਹ ਬੀਜਣੇ ਸ਼ੁਰੂ ਕਰੋ, ਕਿਉਂਕਿ ਜੋ ਤੁਸੀਂ ਬੀਜਣਾ ਆ ਉਹੀ ਕੱਟਣਾ ਆ। ਹਾਲੇਲੂਇਆ। ਜਿਹੜਾ ਆਪਣੇ ਸਰੀਰ ਲਈ ਬੀਜਦਾ ਹੈ ਉਹ ਸਰੀਰੋਂ ਵਿਨਾਸ਼ ਨੂੰ ਵੱਢੇਗਾ, ਅਤੇ ਜਿਹੜਾ ਆਤਮਾ ਲਈ ਬੀਜਦਾ ਹੈ ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ। ਜੋ ਚੀਜ਼ਾਂ ਤੁਸੀਂ ਜਿਸਮ ਦੇ ਲਈ ਬੀਜ ਰਹੇ ਹੋ ਉਹ ਸਭ ਕੀ ਆ? ਬਿਨਸ ਜਾਣ ਵਾਲੀਆਂ, ਨਾਸ਼ ਹੋ ਜਾਣ ਵਾਲੀਆਂ ਚੀਜ਼ਾਂ ਆ। ਪਰ ਜੋ ਤੁਸੀਂ ਸਪਿਰਚੁਅਲ ਬੀਜ ਰਹੇ ਹੋ ਉਹ ਕੀ ਆ? ਐਵਰਲਾਸਟਿੰਗ ਆ। ਸਰੀਰ ਸਦਾ ਰਹਿਣ ਵਾਲੀ ਚੀਜ਼ ਨਹੀਂ ਆ। ਇਸ ਲਈ ਜੋ ਅਸੀਂ ਸਰੀਰ ਲਈ ਬੀਜਦੇ ਆ ਉਹ ਸਦਾ ਨਹੀਂ ਰਹਿ ਸਕਦਾ। ਹਾਂ, ਜੋ ਸਰੀਰ ਦੀ ਜ਼ਰੂਰਤ ਲਈ ਤੁਸੀਂ ਬੀਜੋ, ਜ਼ਰੂਰਤ ਸਿਰ ਕੰਮ ਜ਼ਰੂਰ ਆਏਗਾ, ਪਰ ਜੋ ਆਤਮਾ ਆ, ਆਤਮਾ ਕਦੀ ਵੀ ਮਰਦਾ ਨਹੀਂ। ਆਤਮਾ ਕਦੀ ਵੀ ਨਹੀਂ ਮਰਦਾ। ਸੋ ਜੋ ਤੁਸੀਂ ਆਤਮਾ ਦੇ ਲਈ ਬੀਜ ਰਹੇ ਹੋ, ਆਤਮਿਕ ਰੀਤੀ ਦੇ ਨਾਲ ਬੀਜ ਰਹੇ ਹੋ, ਉਹ ਕੀ ਆ? ਉਹ ਸਦਾ ਤੋਂ ਸਦਾ ਤੀਕਰ ਰਹਿਣ ਵਾਲਾ ਆ। ਹਾਲੇਲੂਇਆ। ਸੋ ਤੁਸੀਂ ਸਰੀਰ ਦੇ ਲਈ ਵੀ ਚੰਗਾ ਬੀਜੋ ਔਰ ਆਤਮਾ ਦੇ ਲਈ ਵੀ ਚੰਗਾ ਹੀ ਬੀਜੋ। ਅਤੇ ਭਲਾਈ ਕਰਦਿਆਂ ਅਸੀਂ ਅੱਕ ਨਾ ਜਾਈਏ, ਕਿਉਂ ਜੇ ਹੌਸਲਾ ਨਾ ਹਾਰੀਏ ਤਾਂ ਵੇਲੇ ਸਿਰ ਵੱਢਾਂਗੇ। ਕੀ ਕਹਿੰਦਾ? ਅਸੀਂ ਭਲਾ ਕਰਦਿਆਂ ਹੋਇਆਂ ਅੱਕ ਨਾ ਜਾਈਏ। ਕਈ ਵਾਰੀ ਕੀ ਹੁੰਦਾ ਕਿ ਅਸੀਂ ਚੰਗਿਆਈ ਦੀ ਰਾਹ ਨੂੰ ਫੋਲੋ ਕਰ ਰਹੇ ਹਾਂ। ਆਪਾਂ ਚਰਚ ਦੇ ਵਿੱਚ ਆਉਂਦੇ ਹਾਂ, ਆਪਾਂ ਨੂੰ ਖੁਦਾ ਦੇ ਦਾਸ ਇੱਥੇ ਸਿਖਾਉਂਦੇ ਆ ਵਚਨ ਦੇ ਵਿੱਚੋਂ ਕਿ ਤੁਸੀਂ ਬੁਰਾਈ ਨੂੰ ਭਲਾਈ ਦੇ ਨਾਲ ਜਿੱਤ ਲਓ, ਕਿਉਂਕਿ ਵਚਨ 'ਚ ਇਦਾਂ ਹੀ ਲਿਖਿਆ ਆ। ਔਰ ਜਦੋਂ ਅਸੀਂ ਘਰੇ ਵੀ ਬੈਠ ਕੇ ਬਾਣੀ ਨੂੰ ਪੜ੍ਹਦੇ ਆ ਤਾਂ ਬਾਣੀ ਵੀ ਸਾਨੂੰ ਇਦਾਂ ਹੀ ਕਹਿੰਦੀ ਵੀ ਤੁਸੀਂ ਚੰਗਾ ਬੋਲੋ, ਚੰਗਾ ਕਰੋ, ਸੱਚ ਨੂੰ ਫੋਲੋ ਕਰੋ। ਅਸੀਂ ਕਰਦੇ ਰਹਿੰਦੇ ਆ, ਪਰ ਕੀ ਹੁੰਦਾ ਆ ਬਹੁਤ ਸਾਰੇ ਲੋਕਾਂ ਦਾ ਤਜਰਬਾ ਇਦਾਂ ਆ ਕਿ ਜਦੋਂ ਉਹ ਕਿਸੇ ਨਾਲ ਚੰਗਾ ਕਰਦੇ ਆ ਤੇ ਉਹ ਚੰਗਾ ਉਹਨਾਂ ਤੇ ਭਾਰਾ ਪੈ ਜਾਂਦਾ ਆ, ਉਹਨਾਂ ਦੇ ਨਾਲ ਉਲਟਾ ਹੋ ਜਾਂਦਾ ਆ, ਬੁਰਾ ਹੋ ਜਾਂਦਾ। ਉਹਨਾਂ ਨੇ ਕਿਸੇ ਨੂੰ ਸਹੀ ਰਾਹ ਦੱਸਿਆ, ਪਰ ਉਹਨਾਂ ਤੇ ਇਲਜ਼ਾਮ ਲੱਗ ਗਿਆ ਕਿ ਇਹਨੇ ਇਹਨੂੰ ਗਲਤ ਰਾਹ ਪਾ ਦਿੱਤਾ ਆ। ਕਿਸੇ ਨੂੰ ਖੂਹ ਵਿੱਚੋਂ ਕੱਢ ਰਿਹਾ ਸੀ, ਪਰ ਦੇਖਣ ਵਾਲੇ ਨੇ ਕਹਿ ਦਿੱਤਾ ਕਿ ਨਹੀਂ, ਧੱਕਾ ਹੀ ਖੂਹ 'ਚ ਇਹਨੇ ਦਿੱਤਾ ਆ। ਸਮਝ ਰਹੇ ਹੋ ਮੇਰੀ ਗੱਲ ਨੂੰ? ਤਾਂ ਬਹੁਤ ਸਾਰੇ ਲੋਕੀ ਕੀ ਆ, ਫਿਰ ਉਹ ਸੋਚਦੇ, ਅੱਛਾ, ਇਹਦੇ ਨਾਲ ਵੀ ਚੰਗਾ ਕੀਤਾ ਸੀ, ਇਹਨੇ ਵੀ ਮੈਨੂੰ ਮਾੜਾ ਕਹਿ ਦਿੱਤਾ, ਇਹਦਾ ਭਲਾ ਕੀਤਾ ਸੀ, ਇਹਨੇ ਮੇਰਾ ਗੁਣ ਨਹੀਂ ਜਾਣਿਆ, ਇਹਨੂੰ ਮੈਂ ਇਦਾਂ ਕਿਹਾ ਸੀ, ਇਹਨੇ ਮੇਰੇ ਉੱਤੇ ਦੋਸ਼ ਲਾ ਦਿੱਤਾ, ਮੈਂ ਤੇ ਹਰ ਥਾਂ ਤੇ ਇਹਦੇ ਨਾਲ ਤੁਰਦਾ ਸੀ, ਇਹ ਮੈਨੂੰ ਧੋਖਾ ਦੇ ਗਿਆ ਟਾਈਮ ਆਉਣ ਦੇ ਉੱਤੇ। ਤਾਂ ਕਹਿੰਦਾ ਹੁਣ ਤੋਂ ਮੈਂ ਚੰਗਾ ਕੁਝ ਕਰਨਾ ਹੀ ਨਹੀਂ। ਕੀ ਹੋਇਆ? ਉਹ ਚੰਗਾ ਕਰਦਿਆਂ ਕਰਦਿਆਂ ਅੱਕ ਗਿਆ। ਹੁਣ ਜਦੋਂ ਉਹ ਚੰਗਾ ਕਰਦਿਆਂ ਹੋਇਆਂ ਅੱਕ ਗਿਆ ਤਾਂ ਉਹ ਕੀ ਕਰਨਾ ਸ਼ੁਰੂ ਕਰੇਗਾ? ਬੁਰਿਆਈ। ਔਰ ਜਦੋਂ ਬੁਰਿਆਈ ਕਰਨੀ ਸ਼ੁਰੂ ਕਰੇਗਾ ਤਾਂ ਕੀ ਬੀਜੇਗਾ? ਬੁਰਿਆਈ। ਤਾਂ ਹੁਣ ਕੀ ਆ, ਕਦੀ ਉਹਨੂੰ ਚੰਗਾ ਵੱਢਣਾ ਪਏਗਾ, ਕਦੀ ਉਹਨੂੰ ਬੁਰਾ ਵੱਢਣਾ ਪਏਗਾ। ਕਿਉਂ? ਕਿਉਂਕਿ ਕੁਝ ਉਹਨੇ ਚੰਗਿਆਈਆਂ ਬੀਜੀਆਂ ਆ ਤੇ ਕੁਝ ਉਹਨੇ ਬੁਰਿਆਈਆਂ ਬੀਜ ਦਿੱਤੀਆਂ ਆ। ਪਰ ਬਾਣੀ ਸਾਨੂੰ ਕੀ ਦੱਸਦੀ ਆ? ਅਸੀਂ ਚੰਗਾ ਕਰਦੇ ਆ ਅੱਕਣਾ ਨਹੀਂ। ਜੇ ਅਸੀਂ ਚੰਗਾ ਕਰਦੇ ਆ ਅੱਕ ਗਏ, ਭਾਵ ਅਸੀਂ ਬੁਰਾ ਕਰਨਾ ਸ਼ੁਰੂ ਕਰ ਦਿੱਤਾ, ਤੇ ਸਾਨੂੰ ਜੋ ਬੁਰਾ ਆ ਉਹਦਾ ਫਰੂਟ ਵੀ ਮਿਲਣਾ ਆ। ਕਹਿੰਦਾ ਬੁਰੇ ਰੁੱਖਾਂ ਤੋਂ ਚੰਗੇ ਫਲ ਤੋੜੇ ਨਹੀਂ ਜਾਂਦੇ। ਚੰਗੇ ਰੁੱਖਾਂ ਨੂੰ ਹੀ ਚੰਗੇ ਫਲ ਲੱਗਦੇ ਆ। ਸੋ ਅਗਰ ਅਸੀਂ ਚਾਹੁੰਦੇ ਆ ਸਾਡੀ ਜ਼ਿੰਦਗੀ ਦੇ ਵਿੱਚ ਹਰ ਜਗ੍ਹਾ ਤੇ ਸਾਨੂੰ ਉੱਤਮ ਚੀਜ਼ਾਂ ਮਿਲਣ, ਜਿੱਥੇ ਅਸੀਂ ਜਾਈਏ ਇੱਜ਼ਤ ਮਿਲੇ, ਜਿੱਥੇ ਅਸੀਂ ਜਾਈਏ ਸਾਨੂੰ ਪੱਖ ਮਿਲੇ, ਜਿੱਧਰ ਨੂੰ ਅਸੀਂ ਜਾਈਏ ਸਾਡੀ ਲੋਕਾਂ ਦੇ ਵਿੱਚ ਵਾਹ ਵਾਹ ਹੋਏ, ਸਾਡੇ ਬੱਚਿਆਂ ਦੇ ਕੰਮ ਬਣਨ, ਜਾਂ ਹੋਰ ਸਪਿਰਚੁਅਲ ਚੀਜ਼ਾਂ ਲਾ ਲਓ ਕਿ ਤੁਸੀਂ ਬੈਠੇ ਹੋ ਔਰ ਤੁਹਾਨੂੰ ਭੂਤ ਨਹੀਂ ਚਿੰਬੜਨ, ਪਰ ਪਰਮੇਸ਼ਵਰ ਦਾ ਮਸਹ ਤੁਹਾਡੇ ਉੱਤੇ ਉਤਰੇ, ਸਮਝ ਰਹੇ ਹੋ? ਤਾਂ ਉਹਦੇ ਲਈ ਸਾਨੂੰ ਕੀ ਕਰਨਾ ਹੋਊਗਾ? ਚੰਗਿਆਈ ਨੂੰ ਕਦੀ ਵੀ ਛੱਡਣਾ ਨਹੀਂ। ਹਮੇਸ਼ਾ ਚੰਗਿਆਈ ਵਿੱਚ ਬਣੇ ਰਹੋ, ਕਦੀ ਵੀ ਹਾਰੋ ਨਾ। ਅਗਰ ਕੋਈ ਜਣਾ ਬੁਰਿਆਈ ਕਰਦਿਆਂ ਨਹੀਂ ਥੱਕ ਰਿਹਾ ਤੇ ਤੁਸੀਂ ਚੰਗਿਆਈ ਕਰਦਿਆਂ ਕਿਉਂ ਥੱਕ ਰਹੇ ਹੋ? ਅਗਰ ਕਿਸੇ ਮਨੁੱਖ ਨੇ ਆਪਣਾ ਇਹ ਸੁਭਾਅ ਬਣਾਇਆ ਹੋਇਆ ਕਿ ਉਹਨੇ ਕਦੀ ਵੀ ਕੁਝ ਚੰਗਾ ਨਹੀਂ ਕਰਨਾ, ਉਹ ਆਪਣੇ ਸੁਭਾਅ ਤੇ ਕਾਇਮ ਆ, ਜਦ ਕਿ ਉਹ ਜਾਣਦਾ ਆ ਕਿ ਬੁਰਾ ਆ, ਫਿਰ ਤੁਸੀਂ ਆਪਣਾ ਚੰਗੇ ਰਹਿਣ ਵਾਲਾ ਸੁਭਾਅ ਕਿਉਂ ਨਹੀਂ ਬਿਲਡ ਕਰਦੇ? ਤਾਂ ਵਚਨ ਸਾਨੂੰ ਇਦਾਂ ਕਹਿੰਦਾ, ਜੇ ਅਸੀਂ ਭਲਾ ਕਰਦੇ ਨਾ ਅੱਕੀਏ ਤਾਂ ਕੀ ਹੋਏਗਾ? ਕਹਿੰਦਾ ਅਸੀਂ ਵੇਲੇ ਸਿਰ ਵੱਢਾਂਗੇ। ਫਿਰ ਰਾਈਟ ਟਾਈਮ ਤੇ ਉਹ ਭਲਾਈਆਂ ਸਾਡੇ ਸਾਹਮਣੇ ਆਉਣਗੀਆਂ।